ਮੰਮੀ, ਸਭ ਤੋਂ ਲੰਮੀ ਚੀਜ਼ ਪਤਾ ਕੀ ਆ?
ਠੀਕ ਨਹੀਂ ਜ਼ਬਾਨ।
ਉਹ ਜਿਹੜੀ ਸਾਡੀ ਮੰਮੀ ਕੋ ਆ। ਹਾਂ, ਗੂਗਲ ਦੂਜੇ ਨੰਬਰ ਤੇ ਆ ਤੇ ਨਿਊਜ਼ ਤੀਜੇ ਨੰਬਰ ਤੇ ਆ। ਗੱਲ ਫਲਾਉਣ ਚ ਪਹਿਲੇ ਨੰਬਰ ਤੇ ਸਾਡੀ ਮੰਮੀ ਆ। ਹੈਗਾ ਸੀ ਕਿ ਨਹੀਂ?
ਤੇ ਹੈਗਾ ਸੀ ਤੇ ਹੈਗਾ ਸੀ, ਹੁਣ
ਸੋ ਜਿਹੜੀ ਇਹਦੀਆਂ ਉਂਗਲਾਂ
ਫਰਕ ਬਾਹਲਾ ਨਹੀਂਗਾ। ਐਫ ਈ ਤੇ ਪੈਂਦਾ, ਐਫ ਈ ਤੇ ਪੈਂਦਾ, ਫੀਮੇਲ ਆਈ ਤੇ ਨਹੀਂ ਪੈਂਦਾ ਨਾਲੇ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਸਾਡੇ ਕੋਲ ਨੋਟ ਬਥੇਰੇ, ਕੋਈ ਹੋਵੇ ਖਰਚਣ ਵਾਲੀ। ਮੰਮੀ ਸਾਡੀ ਕਹਿੰਦੀ ਕੱਟਵਾ। ਕੀ ਹਾਲ ਚਾਲ ਆ? ਠੀਕ ਠਾਕ ਹੋਵੋਗੇ ਸਾਰੇ? ਮੈਂ ਵੀ ਵਧੀਆ, ਤੁਸੀਂ ਸੁਣਾਓ ਵਧੀਆ? Very good morning, have a nice day. ਸਾਡੀ ਮਾਰਨਿੰਗ ਹਜੇ ਹੋਈ ਹੈ ਕਿਉਂਕਿ ਸਵੇਰ ਦਾ ਬੰਦਿਆਂ ਦੇ ਨਾਲ ਗੁੱਥ ਮੁੱਥੀ ਹੋਏ ਪਏ। ਹੁਣ ਜੌਂਡੀਅਰ ਦੀ ਪੂਛ ਫੜ ਕੇ ਬਹਿ ਜਾਣਾ ਤੇ ਕਿਰਾਇਆ ਹੀ ਕਿਰਾਇਆ, ਐ ਲੈਣ ਮੈਂ ਟੌਟ ਸ਼ਾਟ ਮਿੱਟੀ ਦਾ ਲੈਵਲ ਕੰਪਿਊਟਰ ਕਿਰਾਏ ਵਾਂਗੂ ਬਣਾ ਦੇਣਾ। ਜਿਵੇਂ ਮੰਮੀ ਸਭ ਤੋਂ ਲੰਮੀ ਚੀਜ਼ ਪਤਾ ਕੀ ਆ? ਤੈਨੂੰ ਪਤਾ ਦੁਨੀਆ ਸਭ ਤੋਂ ਲੰਮੀ ਚੀਜ਼ ਕੀ ਆ?
ਜੇਠ ਜੀ ਨਹੀਂ ਜ਼ਬਾਨ।
ਉਹ ਜਿਹੜੀ ਸਾਡੀ ਮੰਮੀ ਕੋ ਆ। ਹਾਂ।
ਨਹੀਂ ਤੇ ਤੇਰੇ ਕੋਲੇ ਨਹੀਂ ਜੀ।
ਇਹ ਬੀਬੀਆਂ ਦੇ ਵੱਸ ਚ ਆਇਆ। ਅੱਜ ਵੀ ਪੰਜਾਬ ਦੇ ਵਿੱਚ ਸਪੈਸ਼ਲ ਨਿਊਜ਼ ਦੂਜੇ ਨੰਬਰ ਤੇ ਆ, ਗੂਗਲ ਤੀਜੇ ਨੰਬਰ ਤੇ। ਗੂਗਲ ਦੂਜੇ ਨੰਬਰ ਤੇ ਆ ਤੇ ਨਿਊਜ਼ ਤੀਜੇ ਨੰਬਰ ਤੇ ਆ। ਗੱਲ ਫਲਾਉਣ ਚ ਪਹਿਲੇ ਨੰਬਰ ਤੇ ਸਾਡੀ ਮੰਮੀ ਆ। ਮੈਂ ਇੱਥੋਂ ਗੱਲ ਫਲਾ ਤੇ ਪਿੰਡ ਦੀ ਪਰਲੀ ਨੁੱਕਰ ਚ 2-3 ਮਿੰਟ ਦੇ ਵਿੱਚ।
ਨਹੀਂ ਕਿੰਨੀਆਂ ਕੁ ਸੁਣ ਕੇ ਆਇਆ ਮੇਰੀਆਂ?
ਚੁਗਲੀ
ਕਿੰਨੇ ਕੁ ਜਾ ਕੇ ਘਰੋਂ ਮੈਂ ਬਾਹਰ ਜਾਂਦੀ। ਦੱਸੀ ਤਾਂ ਸਹੀ ਮੈਨੂੰ।
ਚੁਗਲੀਆਂ ਨਾਲ ਢਿੱਡ ਭਰਿਆ ਪਿਆ ਆ। 20-20 ਮਿੰਟ ਨਹੀਂ, 20-20 ਘੰਟੇ ਗੱਲ ਕਰ ਸਕਦੀ ਆ।
ਕਰ ਸਕਦੀ 20-20 ਘੰਟੇ ਇੱਥੇ।
ਤੇ 20 ਮਿੰਟ ਜਾਣ ਲੱਗੀ ਫੇਰ ਕਹਿ ਜਾਣਗੇ, ਆਹ ਭੈਣ ਮੇਰੇ ਕੋਲ ਤਾਂ ਟਾਈਮ ਹੈ ਨਹੀਂ, ਬਾਕੀ ਗੱਲਾਂ ਬਾਅਦ ਚੋਂ ਕਰਾਂਗੇ। ਗੱਲਾਂ ਹਜੇ ਵੀ ਬਾਅਦ ਚੋਂ ਕਰਾਂਗੇ, ਬਾਕੀ ਗੱਲਾਂ ਬਾਅਦ ਚੋਂ ਕਰਾਂਗੇ, ਕੋਈ ਗੱਲ ਨਹੀਂ ਬਣਦੀ। ਪਾਲੇ ਦੀ ਕੁੜੀ, this is ਪਾਲੇ ਦੀ ਕੁੜੀ, ਚੋਣ ਨਿਸ਼ਾਨ ਕੇਤਲੀ, ਚੋਣ ਨਿਸ਼ਾਨ ਕੇਤਲੀ ਤੁਹਾਡਾ ਸੀ ਕਿ ਨਹੀਂ? ਹਾਂ ਜਾਂ ਨਾ? ਹੈਗਾ ਸੀ ਕਿ ਨਹੀਂ?
ਤੇ ਹੈਗਾ ਸੀ ਤੇ ਹੈਗਾ ਸੀ, ਹੁਣ ਉੱਥੇ ਹੋਰ ਤਾਂ ਨਹੀਂ ਮਿਲਣ ਲੱਗਾ।
ਸੋ ਜਿਹੜੀਆਂ ਇਹਦੀਆਂ ਉਂਗਲੀਆਂ ਮੈਂ ਟੋਕੇ ਦੇ ਵਿੱਚ ਪੱਠੇ ਕੁਤਰਨ ਵਾਲੇ ਚ ਆਈਆਂ ਸੀ, ਸੋ ਉਹਦੇ ਕਰਕੇ ਕੁੱਟੀਆਂ ਗਈਆਂ। ਮੈਸੇਜ ਆਉਂਦਾ ਕਾਫੀ, ਸੋ ਮੈਂ ਦੱਸਣਾ ਮੇਰਾ ਫਰਜ਼ ਸੀ। Thank you you ਅੰਨੇਵਾਦ, ਮਿਸ you, thank you.
Bye ਤੈਨੂੰ ਵਾਕਈ ਬੜੀਆਂ ਕਰਦੀਆਂ ਭਰਾਵਾ, ਕੀ ਕਰੀਏ।
ਕੌਣ?
ਜਿਹੜੀ ਨੇ ਥੱਲੇ ਤੈਨੂੰ ਬਾਏ ਕਿਹਾ ਉਹਨੇ, ਥੱਲੇ ਕਿਹਨੇ ਬਾਏ ਕਿਹਾ ਤੈਨੂੰ? ਕਿਹਨੇ ਕਿਹਾ ਸੀ ਬਾਏ?
ਦੱਸ ਹੁਣ।
ਉਹ ਜਵਾਬ ਅੱਛਾ, ਮੈਂ
ਕਿਉਂ ਮੁੱਕਰ ਗਿਆ ਈ।
ਮੁੱਕਰ ਗਿਆ, ਮੁੱਕਰ ਗਿਆ ਹੁਣ ਨਾਲ ਹੀ। ਤੁਸੀਂ ਬਾਕੀ ਸਿਆਣੇ ਆ, ਤੁਸੀਂ ਆਪ
ਮੈਂ ਉਹਨੇ ਕੀ ਕਹੀ ਜਾਂਦਾ ਜਵਾਕੜੀ ਸੀ, ਉਹਨੇ ਕੀ ਕਰਨਾ?
ਸਮਝਦਾਰ।
ਫਰਕ ਬਾਹਲਾ ਨਹੀਂਗਾ। ਮੁੰਡੇ ਵਾਲਾ ਹੁਣੇ ਲੈ ਲੈਣ, ਦੱਸ ਕਿਹੜਾ ਹੈ, ਕੁੜੀਆਂ ਵਾਲਾ ਮੁੰਡੇ ਵਾਲਾ?
ਕੁੜੀਆਂ ਵਾਲਾ, ਕੁੜੀਆਂ ਵਾਲਾ ਤੂੰ ਸਹੁੰ ਖਾ, ਉਹਦੀ ਮੰਮੀ ਦੀ ਸਹੁੰ ਖਾ, ਆਦੀ ਸਹੇਲੀ ਦੀ ਸਹੁੰ ਖਾ।
ਉਹ ਖਾ, ਮੈਂ ਲੈ ਜਾਣਾ ਬਾਅਦ ਸਟੋਰੀ ਸਟੋਰੀਆਂ ਬਾਬਾ ਛੇੜਦਾ ਮੈਨੂੰ ਇਹਨਾਂ ਨੇ ਜਿੰਮ 'ਚ, ਮੈਂ ਲੈ ਜਾਣਾ ਇਹ।
ਕਾ ਤੋਂ ਉਹ ਮੁੰਡੇ ਕੀ ਕਰਦੇ ਨੇ?
ਯੂਨੀਸੈਕਸ ਲਿਖਿਆ ਨਹੀਂ ਕਿਤੇ।
ਹਾਂ, ਇੱਥੇ ਕੱਲਾ ਕੱਲਾ ਫੀਮੇਲ ਲਿਖਿਆ।
ਕੱਲਾ ਕੱਲਾ ਲੇਡੀਜ਼ ਲਿਖਿਆ। ਕਿੱਥੇ ਲਿਖਿਆ ਫੀਮੇਲ?
ਹਾਂ, ਆ ਇੱਥੇ FI made in China
F E ਤੇ ਪੈਂਦਾ, ਐਫ ਈ ਤੇ ਪੈਂਦਾ, ਫੀਮੇਲ ਆਈ ਤੇ ਨਹੀਂ ਪੈਂਦਾ। ਨਾਲੇ ਚਾਹੀਦਾ ਨਹੀਂ ਲੈਣਾ ਮਾਲ ਅਸੀਂ।
ਆ, ਮੇਡ ਇਨ ਚਾਈਨਾ ਆਪਾਂ ਲੈਣੇ ਨਹੀਂ।
ਬਾਕੀ ਕਰਦੇ ਸਾਡੇ ਜਿਹੜੇ ਉਹ ਗੋਹੇ ਚ ਪਾਉਣ ਵਾਲੇ ਕਿੱਥੇ ਸਾਡੇ ਕ੍ਰੌਕਸ ਦੇ ਗੋਹੇ ਚ ਪਾਉਣ ਵਾਲੇ।
ਇਹ ਚ ਪਾਉਣ ਨੂੰ।
ਇਹ ਕਰ ਇਹਨੂੰ ਵਿੱਚ ਡੱਬੇ ਚ ਪਾ ਉਹਨੂੰ। ਇਹਦਾ ਨਾਈਕੀ ਦਾ ਸਾਨੂੰ ਅੱਡ ਦੇਣਾ ਡੱਬਾ ਤੇ ਕ੍ਰੌਕਸ ਵਾਲਾ ਅੱਡ ਦੇਣਾ, ਠੀਕ ਆ ਜੀ?
ਇਹ ਵੀਰ ਉਹਨਾਂ ਨੇ ਸਾਨੂੰ ਬੜੇ ਤਰੀਕੇ ਨਾਲ ਠੱਗਿਆ, ਕਹਿੰਦੇ ਸਾਨੂੰ, ਕਹਿੰਦੇ 2995 ਦਾ ਸੀ।
ਮੈਂ ਕਹਿੰਦਾ 2295 ਕਿਤੇ। ਤੂੰ ਸਿੱਧੇ ਕਹਿੰਦੇ,
ਅਸੀਂ ਕਿਹਾ 2000 ਦਾ ਸੀ, ਤਾਂ ਕਿਹਾ 2000 ਦਾ ਹੀ ਆ, ਤਾਂ ਲੈ ਲੈ।
ਤੂੰ ਸਿੱਧੇ ਕਹਿੰਦੇ 3000 ਕੱਟ 5 ਰੁਪਈਏ ਅਸੀਂ ਲੈਣੇ, 3000 ਹੀ ਲੈਣ ਚ ਹੀ ਆਉਣਾ ਹੀ ਨਹੀਂ ਸੀਗਾ ਤੇ ਸਕੀਮੀ ਬਾਤ। ਚੱਲ ਕੋਈ ਨਾ।
ਹਾਂਜੀ ਗਾਇਸ, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।